ਤੁਹਾਨੂੰ ਮਾਂ ਜਦੋਂ ਬੁਲਾਉਂਦੀ ਹੋਣੀ ਆ ਮੇਰਾ ਗੱਗੂ, ਮੇਰਾ ਲਾਡਲਾ ਜਿਹਾ, ਤਾਂ ਉਦੋਂ ਮਨ 'ਚ ਸੀਗਾ ਵੀ ਕਿਸੇ ਦਿਨ ਫਿਲਮਾਂ 'ਚ ਐਕਟਰ ਬਣ ਜਾਂਗੇ?
ਹੂੰ ਜੀ ਜੀ। ਸੀ ਲੈ ਬਈ ਜਗੀਰਿਆ, ਪਿਛਲੇ ਸਾਲ ਦਾ ਬਦਲਾ ਲੈ ਲਿਆ ਸਾਡੇ ਕਾਲੂ ਨੇ। ਮੇਰਾ ਨਾਂ ਕੋਈ ਜਾਣਦਾ ਹੀ ਨਹੀਂ ਸੀ, ਮੇਰਾ ਉਹੀ ਛੋਟਾ ਨਾਂ ਲਿਖਤਾ ਉਹਨਾਂ ਨੇ, ਗੁੱਗੂ ਗਿੱਲ।
ਅੱਛਾ, ਠੀਕ ਹੈ। ਗੁੱਗੂ ਗਿੱਲ ਸਾਹਿਬ, ਤੁਹਾਡਾ ਵੈਸੇ ਨਾਮ ਕੁਲਵਿੰਦਰ ਆ ਹਨਾ?
ਜੀ ਜੀ।
ਤੇ ਉਹ ਗੁੱਗੂ ਦਾ ਮਤਲਬ ਤੁਸੀਂ ਕਿਵੇਂ ਸਮਝਿਆ? ਕਿਉਂਕਿ ਫਿਲਮਾਂ ਲਈ ਤਾਂ ਉਹ ਲੱਕੀ ਨਾਮ ਬਣ ਗਿਆ, ਸਾਡੀ ਇੰਡਸਟਰੀ ਲਈ ਲੱਕੀ ਨਾਮ ਬਣ ਗਿਆ, ਪਰ ਜਦੋਂ ਤੁਸੀਂ ਛੋਟੇ ਹੁੰਦੇ ਸੀ ਤੁਹਾਨੂੰ ਮਾਂ ਜਦੋਂ ਬੁਲਾਉਂਦੀ ਹੋਣੀ ਆ ਮੇਰਾ ਗੱਗੂ, ਮੇਰਾ ਲਾਡਲਾ ਜਿਹਾ, ਤਾਂ ਉਦੋਂ ਮਨ 'ਚ ਸੀਗਾ ਵੀ ਕਿਸੇ ਦਿਨ ਫਿਲਮਾਂ 'ਚ ਐਕਟਰ ਬਣ ਜਾਂਗੇ?
ਜੀ ਜੀ। ਹੂੰ ਹੂੰ ਜੀ ਜੀ। ਅਸਲ 'ਚ ਨਾ ਆਪਣੇ ਖਾਸ ਤੌਰ 'ਤੇ ਜਿਹੜਾ ਘਰ 'ਚ ਛੋਟਾ ਹੁੰਦਾ ਬੱਚਾ, ਉਹਦਾ ਕੋਈ ਨਾ ਕੋਈ ਪਿਆਰ ਦਾ ਨਾਂ ਵੱਡੇ ਰੱਖ ਹੀ ਦਿੰਦੇ ਆ, ਭੈਣਾਂ ਜਾਂ ਮਾਂ ਬਾਪ ਵੱਲੋਂ ਕੋਈ ਨਾ ਕੋਈ ਪਿਆਰਾ ਨਾਂ ਰੱਖਿਆ ਹੁੰਦਾ, ਉਸ ਦੇ ਨਾਲ ਬੁਲਾਉਂਦੇ ਰਹਿੰਦੇ ਆ।
ਹਾਂ, ਛੋਟਾ ਨਾਮ ਜੀ।
ਉਸ ਵੇਲੇ ਤਾਂ ਮੇਰਾ ਕੋਈ ਰੁਝਾਨ ਹੀ ਨਹੀਂ ਸੀ ਜਾਂ ਪਤਾ ਹੀ ਨਹੀਂ ਸੀ ਕਿ ਫਿਲਮਾਂ ਵੱਲ ਕਦੇ ਜਾਣਾ।
ਹੂੰ
ਜਦ ਫਿਲਮਾਂ 'ਚ ਆਏ ਤਾਂ ਕੋਈ ਜਾਣਦਾ ਹੀ ਨਹੀਂ ਸੀ ਮੇਰਾ ਵੱਡਾ ਨਾਂ।
ਠੀਕ ਹੈ ਜੀ।
ਮੇਰੀ ਸਾਡੇ ਘਰ ਦੀ ਇੱਕ, ਮੇਰੇ ਵੱਡੇ ਵੀਰ ਹੋਰਾਂ ਨੇ ਇੱਕ ਫਿਲਮ ਪ੍ਰੋਡਿਊਸ ਕੀਤੀ ਸੀ ਪੁੱਤ ਜੱਟਾਂ ਦੇ, ਪੁਰਾਣੀ ਵਾਲੀ,
ਜੀ।
ਜਿਹਦੇ ਵਿੱਚ ਬਲਦੇਵ ਖੋਸਾ ਜੀ, ਉਹਨਾਂ ਨਾਲ ਵੀ ਸਾਡੇ ਬੜੇ ਨਿੱਘੇ ਸੰਬੰਧ ਹੈ, ਮੇਰੇ ਵੱਡੇ ਭਰਾ ਦੀ ਤਰ੍ਹਾਂ ਨੇ।
ਜੀ। ਜੀ।
ਅਤੇ ਉਹਨਾਂ ਦੀ ਵਜ੍ਹਾ ਨਾਲ ਰਲ ਮਿਲ ਕੇ ਵੱਡੇ ਵੀਰ ਹੋਰਾਂ ਨੇ ਇਕੱਠਿਆਂ ਨੇ ਫਿਲਮ ਪ੍ਰੋਡਿਊਸ ਕੀਤੀ ਔਰ ਉਹਦੇ ਵਿੱਚ ਮੈਂ ਮੇਰਾ ਇੱਕ ਛੋਟਾ ਜਿਹਾ ਕਰੈਕਟਰ ਸੀ ਜਾਂ ਇੱਕ ਲਾਈਨ ਬੁਲਵਾਤੀ ਮੈਥੋਂ ਡਾਇਰੈਕਟਰ ਸਾਹਿਬ ਨੇ, ਜਗਜੀਤ ਭਾਜੀ ਨੇ, ਜਿਹੜੇ ਮੇਰੇ ਪਹਿਲੇ ਉਸਤਾਦ ਵੀ ਮੈਂ ਕਹਿ ਸਕਦਾ।
ਹੂੰ ਹੂੰ
ਤਾਂ ਉਹ ਕੁੱਤਿਆਂ ਦੀ ਫਾਈਟ ਹੁੰਦੀ ਹੈ, ਤਾਂ ਉੱਥੇ ਮੈਥੋਂ ਇੱਕ ਲਾਈਨ ਬੁਲਵਾਈ ਗਈ, ਇੱਕ ਡਾਇਲੋਗ ਸੀ, ਲੈ ਬਈ ਜਗੀਰਿਆ, ਪਿਛਲੇ ਸਾਲ ਦਾ ਬਦਲਾ ਲੈ ਲਿਆ ਸਾਡੇ ਕਾਲੂ ਨੇ।
ਹਾਂਜੀ ਹਾਂਜੀ। ਜੀ।
ਤਾਂ ਉਹ ਲਾਈਨ ਤੋਂ ਬਾਅਦ ਜਦ ਉੱਥੇ ਇੱਕ ਸਕਰੀਨ 'ਤੇ ਨਾਂ ਲਿਖਣਾ ਹੁੰਦਾ ਕਿ ਕਿਹੜੇ ਕਿਹੜੇ ਆਰਟਿਸਟ ਨੇ, ਔਰ ਮੇਰਾ ਨਾਂ ਕੋਈ ਜਾਣਦਾ ਹੀ ਨਹੀਂ ਸੀ, ਮੇਰਾ ਉਹੀ ਛੋਟਾ ਨਾਂ ਲਿਖਤਾ ਉਹਨਾਂ ਨੇ, ਗੁੱਗੂ ਗਿੱਲ।
ਜੀ। ਅੱਛਾ, ਠੀਕ ਹੈ।
ਤਾਂ ਚਲੋ ਹੋਈ ਨਿਬੜੀ। ਜਦ ਮੈਂ ਰੈਗੂਲਰ ਫਿਲਮਾਂ 'ਚ ਆਇਆ ਕੁਛ ਸਾਲ ਬਾਅਦ 'ਚ, ਉਸ ਵੇਲੇ ਮੈਂ ਫਿਲਮਾਂ 'ਚ ਨਹੀਂ ਸੀ ਕੋਈ ਵਿਚਾਰ, ਉਹ ਤਾਂ ਸਿਰਫ ਮੇਰਾ ਜੀਅ ਕਰਦਾ ਸੀ ਕਿ ਮੇਰੇ ਕੁੱਤੇ ਵਿਖਾਏ ਜਾਣ ਫਿਲਮਾਂ ਦੇ ਵਿੱਚ ਜਾਂ ਫਿਲਮ ਦੇ ਵਿੱਚ, ਉਸ ਦੇ ਵਿੱਚ ਫਾਈਟ ਕਰਦੇ ਸੀ ਕੁੱਤੇ ਮੇਰੇ, ਲੜਨ ਵਾਲੇ ਕੁੱਤੇ ਸੀ।
ਹੈ। ਅੱਛਾ। ਹੂੰ ਜੀ।
ਤਾਂ ਮੈਂ ਡਾਇਰੈਕਟਰ ਭਾਜੀ ਨੂੰ ਕਿਹਾ ਕਿ ਮੇਰੇ ਕੁੱਤੇ ਵਿਖਾਓ, ਉਹਨਾਂ ਨੇ ਆਹ ਸਾਰਾ ਪ੍ਰੋਗਰਾਮ ਬਣਾਇਆ।
ਹੂੰ ਠੀਕ ਹੈ।
ਤਾਂ ਉਹ ਉਸ ਉਸ ਤੋਂ ਬਾਅਦ ਮੈਂ ਰੈਗੂਲਰ ਫਿਲਮਾਂ 'ਚ ਆਇਆ ਥੋੜ੍ਹੇ ਸਾਲ ਬਾਅਦ 'ਚ।
ਅੱਛਾ, ਉਹ ਤੁਹਾਡੀ ਇੱਕ ਫਿਲਮ ਮੈਂ ਆਉਣ ਲੱਗਿਆ ਨਾ ਅੱਜ, ਜਦੋਂ ਤੁਹਾਡਾ ਪੁਰਾਣੀਆਂ ਗੱਲਾਂ ਚੇਤੇ ਕਰਦੇ ਸੀ, ਤਾਂ ਤੁਹਾਡੀ ਫਿਲਮ ਇੱਕ ਜਿਹੜਾ ਸ਼ੋਰਾ ਹਰਿਆਣੇ ਕਾ, ਉਹਦਾ ਤੁਹਾਡਾ ਮੈਂ ਜਿਹੜਾ ਸੀਨ ਦੇਖਿਆ, ਤੇਰੀ ਮੋਟੀ ਮੋਟੀ।
ਜੀ ਜੀ ਜੀ। ਹੂੰ ਜੀ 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 ਜੀ। ਉਹ ਤਾਂ ਮੈਂ ਦੱਸਣ ਲੱਗਿਆ ਸੀ ਕਿ ਜਦ ਮੇਰੀ ਮੈਂ ਰੈਗੂਲਰ ਆਇਆ ਫਿਲਮਾਂ 'ਚ, ਉਸ ਵੇਲੇ ਸਾਰੇ ਕਹਿਣ ਲੱਗੇ ਜਿਹੜਾ ਛੋਟਾ ਨਾਂ ਹੈ ਨਾ ਉਹ ਜ਼ਿਆਦਾ ਮੂੰਹ ਚੜ੍ਹਦਾ।
ਅੱਛਾ ਜੀ।
ਔਰ ਜਿਸ ਤਰ੍ਹਾਂ ਸਨੀ, ਬੋਬੀ, ਸੰਜੇ, ਮਤਲਬ ਇਹਨਾਂ ਦੇ ਨਾਂ ਛੋਟੇ ਛੋਟੇ ਹੈਗੇ ਆ, ਅਤੇ ਵੀ ਚਲੋ ਆਪਾਂ ਵੱਡਾ ਨਾਂ ਦੀ ਬਜਾਏ ਇਹੀ ਰੱਖਦੇ ਹਾਂ, ਕਿਉਂਕਿ ਤੇਰਾ ਪਹਿਲਾਂ ਆਲਰੇਡੀ ਸਕਰੀਨ 'ਤੇ ਆ ਚੁੱਕਿਆ।
ਜੀ। ਠੀਕ ਹੈ। ਹੂੰ।
ਬਸ ਇਹ ਬਹਾਨਾ ਬਣਿਆ ਫਿਲਮਾਂ 'ਚ, ਫਿਰ ਉਹੀ ਚੱਲ ਪਿਆ।